ਮੈਨੂੰ ਮਿਲੇ, ਹੱਸ ਖੇਡ ਕੇ ਅਸੀਂ ਕਹਿੰਦੇ ਰਾਤ ਦਾ ਸ਼ਾਮ ਦਾ ਸਮਾਂ ਬਤੀਤ ਕਰਕੇ ਸੌਂ ਗਏ, ਸਵੇਰੇ ਵਧੀਆ ਉੱਠੇ ਤੇ ਕਹਿੰਦੇ ਮੇਰੇ ਜੀਵਨ ਦਾ ਜਿਹੜਾ ਇਹ ਇੱਕ ਦਿਨ ਬਤੀਤ ਹੋਇਆ ਨਾ, ਮੈਨੂੰ ਬੜਾ ਆਨੰਦ ਆਇਆ। ਦੂਜੇ ਦਿਨ ਫਿਰ ਜਦੋਂ ਮੈਂ ਗੁਰੂ ਕੋਲ ਗਿਆ, ਗੁਰੂ ਦਾ ਸ਼ੁਕਰਾਨਾ ਕੀਤਾ, ਫਿਰ ਮਹਾਰਾਜ ਨੇ ਕਹਿੰਦੇ ਮੈਨੂੰ ਉਸੇ ਪਾਸੇ ਟਰੱਕ ਵੱਲੇ ਭੇਜਤਾ, ਜਿਹੜਾ ਕੰਮ ਰਹਿੰਦਾ ਸੀ ਕਰਾਇਆ। ਕਹਿੰਦੇ 2-3 ਦਿਨ ਉਧਰ ਟਰੱਕ ਦਾ ਕੰਮ ਚੱਲਦਾ ਰਿਹਾ। ਉਹ ਕਹਿੰਦਾ ਸੱਚ ਜਾਣਿਓ, ਮੈਨੂੰ ਅੱਜ ਵੀ ਇੰਜ ਹੀ ਲੱਗਦਾ ਹੈ ਵੀ ਜਿਵੇਂ ਉਹ ਟਰੱਕ ਦਾ ਕੰਮ ਨਹੀਂ ਸੀ ਹੋ ਰਿਹਾ, ਟਰੱਕ ਦੇ ਪੁਰਜੇ ਠੀਕ ਨਹੀਂ ਸਨ ਹੋ ਰਹੇ, ਗੁਰੂ ਸਾਹਿਬ ਉਸ ਬਹਾਨੇ ਦੇ ਨਾਲ ਮੈਨੂੰ ਠੀਕ ਕਰ ਰਹੇ ਸਨ, ਮਹਾਰਾਜ ਮੇਰਾ ਜੀਵਨ ਠੀਕ ਕਰ ਰਹੇ ਸਨ। ਕਹਿੰਦੇ 2-3 ਦਿਨ ਲਗਾਤਾਰ ਮੈਂ ਉਧਰ ਜਾਂਦਾ ਰਿਹਾ, ਐਸਾ ਮੇਰਾ ਉਹ ਮਾੜੇ ਕੰਮਾਂ ਵੱਲੋਂ ਕਹਿੰਦੇ ਧਿਆਨ ਹਟਿਆ, ਮੈਂ ਗੁਰੂ ਵਾਲੇ ਪਾਸੇ ਲੱਗ ਗਿਆ। ਮੈਂ ਉਹ ਸੰਗਤ ਹੀ ਛੱਡ ਦਿੱਤੀ, ਉਹ ਦੋਸਤ ਹੀ ਛੱਡ ਦਿੱਤੇ, ਉਹ ਮਿੱਤਰ ਹੀ ਛੱਡ ਦਿੱਤੇ, ਨਸ਼ਾ ਛੱਡਤਾ, ਸਾਰਾ ਕੁਝ ਮਾਸ ਮਛਲੀ ਕਹਿੰਦੇ ਤਿਆਗ ਦਿੱਤਾ, ਗੁਰੂ ਵਾਲਾ ਬਣ ਗਿਆ। ਅੱਜ ਉਸ ਬੰਦੇ ਨੇ ਅੰਮ੍ਰਿਤ ਛਕਿਆ ਹੋਇਆ ਹੈ, ਕੇਸਾ ਧਾਰੀ ਪੂਰਾ ਸਾਬਤ ਸੂਰਤ ਹੈ, ਗੁਰੂ ਦੀ ਬਾਣੀ ਪੜ੍ਹਦਾ ਹੈ।